ਸਤਿ ਸ਼੍ਰੀ ਅਕਾਲ ਜੀ, ਖਬਰ ਪੜਤਾਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਨਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਬਿਕਰਮ ਸਿੰਘ ਮਜੀਠੀਆ ਦੇ ਉੱਪਰ ਵਿਜੀਲੈਂਸ ਬਿਊਰੋ ਦਾ ਵੱਡਾ ਐਕਸ਼ਨ ਹੋਇਆ, ਇਸ ਨੂੰ ਬਿਕਰਮ ਮਜੀਠੀਆ ਦੇ ਲਈ ਇੱਕ ਝਟਕਾ ਵੀ ਮੰਨਿਆ ਜਾ ਰਿਹਾ। ਸਭ ਤੋਂ ਪਹਿਲਾਂ ਤਾਂ ਇਹਦੇ ਉੱਪਰ ਹੀ ਗੱਲ ਜ਼ਰੂਰ ਸਾਂਝੀ ਕਰਿਓ।
ਦੇਖੋ, ਬਿਕਰਮ ਸਿੰਘ ਮਜੀਠੀਆ ਪੱਚੀ ਜੂਨ ਨੂੰ ਗ੍ਰਿਫਤਾਰ ਕੀਤੇ ਗਏ ਸੀ ਔਰ ਅੱਜ ਅਠਾਈ ਨਵੰਬਰ ਹੋ ਗਈ ਹੈ। ਇੱਕ ਤਰ੍ਹਾਂ ਨਾਲ ਪੂਰੇ ਪੰਜ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਹੈ ਬਿਕਰਮ ਸਿੰਘ ਮਜੀਠੀਆ ਨੂੰ ਵਿਜੀਲੈਂਸ ਬਿਊਰੋ ਔਰ ਅਦਾਲਤ ਔਰ ਜੇਲ੍ਹ ਦੀ ਕਸਟਡੀ ਦਾ। ਸੋ ਭਾਵੇਂ ਵਿਜੀਲੈਂਸ ਬਿਊਰੋ ਦੀ ਹਿਰਾਸਤ ਹੋਵੇ ਜਾਂ ਜੇਲ੍ਹ, ਪੰਜ ਮਹੀਨੇ ਤੋਂ ਵੱਧ ਸਮਾਂ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਹੋ ਗਿਆ ਔਰ ਇਹ ਆਪਣੇ ਆਪ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਲਈ ਇਹਨੂੰ ਇੱਕ ਬਹੁਤ ਵੱਡਾ ਝਟਕਾ ਤਾਂ ਮੰਨਿਆ ਜਾ ਰਿਹਾ ਬਿਕਰਮ ਮਜੀਠੀਆ ਦੇ ਪਰਿਵਾਰ ਦੇ ਲਈ ਵੀ। ਹੁਣ ਵਿਜੀਲੈਂਸ ਬਿਊਰੋ ਨੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਕੇਸ ਦਰਜ ਕੀਤਾ ਹੋਇਆ ਬਿਕਰਮ ਸਿੰਘ ਮਜੀਠੀਆ ਤੇ, ਔਰ ਤੁਸੀਂ ਵੇਖੋ ਕਿ ਕੱਲ ਮੋਹਾਲੀ ਦੀ ਸਪੈਸ਼ਲ ਅਦਾਲਤ ਦੇ ਵਿੱਚ, ਵਿਸ਼ੇਸ਼ ਕੋਰਟ ਹੈ ਜਿਹੜੀ ਮੋਹਾਲੀ ਦੀ, ਉਹਦੇ ਵਿੱਚ ਵਿਜੀਲੈਂਸ ਬਿਊਰੋ ਨੇ ਧਾਰਾ ਇੱਕ ਸੌ ਵੀਹ ਦੀ ਦਾ ਵਾਧਾ ਕਰਤਾ। ਧਾਰਾ ਇੱਕ ਸੌ ਵੀਹ ਅਪਰਾਧਿਕ ਸਾਜ਼ਿਸ਼, ਧਾਰਾ ਇਹ ਇਹਨੂੰ ਪੂਰਾ ਕਿਹਾ ਜਾਂਦਾ ਹੈ, ਧਾਰਾ ਇੱਕ ਸੌ ਵੀਹ ਬੀ ਇਹਨੂੰ ਅਪਰਾਧਿਕ ਸਾਜ਼ਿਸ਼ ਦੇ ਤੌਰ ਤੇ ਮੰਨਿਆ ਜਾਂਦਾ ਹੈ। ਜਿਹੜਾ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਹੈ, ਉਹਦੇ ਵਿੱਚ ਧਾਰਾ ਇੱਕ ਸੌ ਵੀਹ ਦਾ ਵਾਧਾ ਕੀਤਾ ਗਿਆ। ਇਹ ਆਪਣੇ ਆਪ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਲਈ ਇੱਕ ਹੋਰ ਵੱਡਾ ਝਟਕਾ ਹੈ, ਕਿਉਂਕਿ ਉਹ ਲਗਾਤਾਰ ਜ਼ਮਾਨਤ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਦੇਖੋ, ਬਿਕਰਮ ਸਿੰਘ ਮਜੀਠੀਆ ਦੀ ਆਮਦਨ ਤੋਂ ਵੱਧ ਸਰੋਤਾਂ ਦਾ ਜਿਹੜਾ ਮਾਮਲਾ ਹੈ, ਡੀਏ ਦਾ ਕੇਸ ਹੈ, ਉਹਦੇ ਵਿੱਚ ਜ਼ਮਾਨਤ ਤੇ ਫੈਸਲਾ ਰਾਖਵਾਂ ਹੈ। ਅਦਾਲਤ ਕਿਸੇ ਵੀ ਦਿਨ ਜਾਂ ਤਾਂ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਦੇ ਸਕਦੀ ਹੈ ਜਾਂ ਉਹਦੀ ਜ਼ਮਾਨਤ ਰੱਦ ਕਰ ਸਕਦੀ ਹੈ। ਅਗਰ ਤਾਂ ਜ਼ਮਾਨਤ ਮਿਲ ਗਈ ਬਿਕਰਮ ਨੂੰ, ਫਿਰ ਤਾਂ ਉਹਦੇ ਲਈ ਇਹ ਬੜੀ ਇੱਕ ਰਿਲੀਫ ਵਾਲੀ, ਖੁਸ਼ੀ ਵਾਲੀ ਗੱਲ ਹੋਣੀ shiromani akali dal ਲਈ ਵੀ ਔਰ ਬਿਕਰਮ ਦੇ ਆਪਣੇ ਪਰਿਵਾਰ ਲਈ ਵੀ। ਅਗਰ ਜ਼ਮਾਨਤ ਨਹੀਂ ਮਿਲਦੀ ਤੇ ਫਿਰ ਬਿਕਰਮ ਸਿੰਘ ਨੂੰ ਅਦਾਲਤ ਤੋਂ ਜ਼ਮਾਨਤ ਲੈਣ ਲਈ ਹੁਣ ਸੁਪਰੀਮ ਕੋਰਟ ਦਾ ਰੁਖ ਕਰਨਾ ਪਏਗਾ। ਔਰ ਅਗਰ ਪੰਜ ਮਹੀਨੇ ਹੋ ਗਏ ਜਦੋਜਹਿਦ ਕਰਦੇ ਲੋਅਰ ਕੋਰਟ, ਸਪੈਸ਼ਲ ਕੋਰਟ ਔਰ ਹਾਈ ਕੋਰਟ ਦੇ ਵਿੱਚ ਜ਼ਮਾਨਤ ਦੇ ਲਈ, ਤੇ ਫਿਰ ਸੁਪਰੀਮ ਕੋਰਟ 'ਚ ਹੋ ਸਕਦਾ ਹੈ ਕਿ ਜ਼ਮਾਨਤ ਲਈ ਲੰਬਾ ਸਮਾਂ ਲੱਗੇ। ਹਾਲਾਂਕਿ ਸੁਪਰੀਮ ਕੋਰਟ ਦੇ ਵਿੱਚ ਸਿਰਫ ਲਾਅ ਪੁਆਇੰਟ ਤੇ ਗੱਲ ਹੁੰਦੀ ਹੈ ਜ਼ਮਾਨਤ ਵੇਲੇ, ਕਿਉਂਕਿ ਜਦੋਂ ਸਾਨੂੰ ਯਾਦ ਹੈ ਨਸ਼ਿਆਂ ਵਾਲਾ ਮਾਮਲਾ ਸੀ ਬਿਕਰਮ ਮਜੀਠੀਆ ਦਾ, ਉਦੋਂ ਵੀ ਬੜੀ ਲੰਬੀ ਜਦੋਜਹਿਦ ਤੋਂ ਬਾਅਦ ਉਹਨਾਂ ਨੂੰ ਜ਼ਮਾਨਤ ਮਿਲੀ ਸੀ, ਪਰ ਹੁਣ ਹਜੇ ਉਹਨਾਂ ਦੀ ਜ਼ਮਾਨਤ ਤੇ ਫੈਸਲਾ ਰਾਖਵਾਂ ਹੈ। ਪਰ ਇਹਦੇ ਨਾਲ ਇਹ ਵੀ ਸਾਨੂੰ ਧਿਆਨ ਦੇਣ ਦੀ ਲੋੜ ਹੈ ਕਿ ਦਸ ਦਸੰਬਰ ਨੂੰ ਬਿਕਰਮ ਸਿੰਘ ਤੇ ਚਾਰਜ ਫਰੇਮ ਹੋ ਸਕਦੇ ਨੇ, ਅਦਾਲਤ ਦੋਸ਼ ਤੈਅ ਕਰ ਸਕਦੀ ਹੈ। ਜਿਹੜਾ ਚਲਾਨ ਵਿਜੀਲੈਂਸ ਬਿਊਰੋ ਨੇ ਪੇਸ਼ ਕੀਤਾ ਸੀ, ਬਹੁਤ ਵੱਡਾ, ਕਹਿੰਦੇ ਚਾਲੀ ਹਜ਼ਾਰ ਪੇਜਾਂ ਤੋਂ ਵੱਧ ਦਾ ਚਲਾਨ ਪੇਸ਼ ਕੀਤਾ ਸੀ, ਉਹਦੇ ਵਿੱਚ ਅਦਾਲਤ ਦੋਸ਼ ਤੈਅ ਕਰ ਸਕਦੀ ਹੈ। ਜਦੋਂ ਪੁਲਿਸ ਚਲਾਨ ਪੇਸ਼ ਕਰਦੀ ਹੈ, ਇਲਜ਼ਾਮ ਪੇਸ਼ ਕਰਦੀ ਹੈ, ਤੇ ਜੱਜ ਉਹ ਮੁਲਜ਼ਮ ਦੇ ਸਾਹਮਣੇ ਇਹ ਗੱਲ ਤੈਅ ਕਰ ਦਿੰਦਾ ਵੀ ਇਹਨਾਂ ਇਹਨਾਂ ਦੋਸ਼ਾਂ ਤੇ ਤੁਹਾਡੇ ਤੇ ਕੇਸ ਚੱਲਣਾ ਹੈ। ਹੁਣ ਅਗਰ ਦਸ ਦਸੰਬਰ ਨੂੰ ਦੋਸ਼ ਤੈਅ ਹੋ ਜਾਂਦੇ ਨੇ ਤੇ ਫੇਰ ਬਿਕਰਮ ਸਿੰਘ ਮਜੀਠੀਏ ਤੇ ਪੂਰਾ ਕੇਸ ਹੈ ਜਿਹੜਾ ਪੇਸ਼ੀ ਦਰ ਪੇਸ਼ੀ ਚੱਲੇਗਾ ਆਮਦਨ ਤੋਂ ਵੱਧ ਸਰੋਤਾਂ ਦਾ। ਜ਼ਮਾਨਤ ਵੱਖਰੀ ਪ੍ਰਕਿਰਿਆ ਹੈ, ਜ਼ਮਾਨਤ ਅਗਰ ਮਿਲ ਜਾਂਦੀ ਹੈ ਤੇ ਉਹ ਜੇਲ੍ਹ ਤੋਂ ਬਾਹਰ ਆ ਜਾਣਗੇ, ਪਰ ਕੇਸ ਹੈ ਦਸ ਦਸੰਬਰ ਨੂੰ ਉਹਨਾਂ ਤੇ ਦੋਸ਼ ਤੈਅ ਹੋ ਸਕਦੇ ਨੇ, ਕਿਉਂਕਿ punjab ਸਰਕਾਰ ਨੇ ਮਨਜ਼ੂਰੀ ਦੇਤੀ, punjab ਦੇ ਗਵਰਨਰ ਨੇ ਮਨਜ਼ੂਰੀ ਦੇਤੀ ਕੇਸ ਚਲਾਉਣ ਦੀ। ਸੋ ਫਿਰ ਦਸ ਦਸੰਬਰ ਤੋਂ ਕੇਸ ਵੀ ਚੱਲੇਗਾ ਔਰ ਇਹ ਕੇਸ ਕਿੰਨਾ ਲੰਬਾ ਚੱਲਦਾ ਹੈ, ਬਿਕਰਮ ਸਿੰਘ ਮਜੀਠੀਆ ਬਰੀ ਹੁੰਦੇ ਨੇ ਜਾਂ ਉਹਨਾਂ ਨੂੰ ਸਜ਼ਾ ਸੁਣਾਈ ਜਾਂਦੀ ਹੈ, ਕੀ ਇਹ ਕੇਸ ਸਤਾਈ ਤੋਂ ਪਹਿਲਾਂ ਫੈਸਲੇ ਤੇ ਆ ਜਾਏਗਾ? ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਪੂਰੀ ਕੋਸ਼ਿਸ਼ ਹੈ ਕਿ ਕਿਸੇ ਨਾ ਕਿਸੇ ਤਰੀਕੇ ਬਿਕਰਮ ਸਿੰਘ ਮਜੀਠੀਆ ਨੂੰ ਸਜ਼ਾ ਕਰਾਈ ਜਾਵੇ ਔਰ ਬਿਕਰਮ ਮਜੀਠੀਆ ਦੇ ਵਕੀਲਾਂ ਦਾ ਇਹ ਦਾਅਵਾ ਹੈ ਕਿ ਇਸ ਕੇਸ ਦੇ ਵਿੱਚ ਸਭ ਕੁਝ ਡਿਸਕਲੋਜ਼ਡ ਹੈ। ਬਿਕਰਮ ਮਜੀਠੀਆ ਨੇ ਆਪਣੀ ਆਮਦਨ ਸਾਰਾ ਕੁਝ ਦੱਸ ਰੱਖਿਆ ਹੈ ਨਿਯਮ ਕਾਨੂੰਨ ਦੇ ਤਹਿਤ ਇਨਕਮ ਟੈਕਸ ਮਹਿਕਮੇ ਨੂੰ ਔਰ ਚੋਣ ਕਮਿਸ਼ਨ ਨੂੰ। ਸੋ ਇਹ ਇੱਕ ਕਾਨੂੰਨੀ ਲੜਾਈ ਹੈ ਜਿਹੜੀ punjab ਸਰਕਾਰ ਦਾ vigilance bureau versus Bikram Majithia ਚੱਲ ਰਹੀ ਹੈ, ਪਰ ਹਜੇ ਤੱਕ ਬਿਕਰਮ ਮਜੀਠੀਆ ਪੰਜ ਮਹੀਨਿਆਂ ਤੋਂ ਜੇਲ੍ਹ 'ਚ ਨੇ, ਜਿਹਦੇ ਕਰਕੇ ਉਹਨਾਂ ਦਾ ਸਿਆਸੀ ਕੈਰੀਅਰ ਹੈ ਜਿਹੜਾ ਉਹਦੇ ਤੇ ਪੂਰੀ ਖੜੋਤ ਹੈ। ਸੋ ਅਗਰ ਬਿਕਰਮ ਦੀ ਜ਼ਮਾਨਤ ਹੁੰਦੀ ਹੈ ਤੇ ਫਿਰ ਬਿਕਰਮ ਦੁਬਾਰਾ ਸਰਗਰਮ ਹੋਣਗੇ, ਪਰ ਕਈ ਹੋਰ ਕੇਸ ਉਹਨਾਂ ਤੇ ਦਰਜ ਕੀਤੇ ਜਾਣ ਦਾ ਖਤਰਾ punjab ਸਰਕਾਰ ਵੱਲੋਂ ਬਰਕਰਾਰ ਹੈ। ਸੋ ਜਿਹੜੀ ਸਿਆਸੀ ਦੁਸ਼ਮਣੀ ਹੈ bhagwant mann bhagwant mann ਸਰਕਾਰ ਦੀ ਬਿਕਰਮ ਸਿੰਘ ਮਜੀਠੀਆ ਦੇ ਨਾਲ, ਉਹ ਜਗ ਜ਼ਾਹਰ ਹੈ ਔਰ ਇਹ ਸਿਆਸੀ ਦੁਸ਼ਮਣੀ ਕਿੱਥੇ ਤੱਕ ਪਹੁੰਚਦੀ ਹੈ, ਕੀ ਗੁੱਲ ਖਿਲਾਉਂਦੀ ਹੈ, ਇਹ ਹੁਣ ਭਵਿੱਖ ਦੱਸੇਗਾ। ਇਸ ਪੂਰੇ ਮਾਮਲੇ 'ਚ ਇਹ ਮਾਮਲਾ ਬਹੁਤ ਅਹਿਮ ਬਣਿਆ ਹੋਇਆ ਹੈ।
ਡੱਲਾ ਜੀ, punjab ਯੂਨੀਵਰਸਿਟੀ ਚੰਡੀਗੜ੍ਹ ਦੇ ਵਿਦਿਆਰਥੀਆਂ ਦਾ ਜਿਹੜਾ ਸੰਘਰਸ਼ ਸੀ, ਉਹਨਾਂ ਨੂੰ ਵੱਡੀ ਜਿੱਤ ਪ੍ਰਾਪਤ ਹੋਈ ਹੈ। ਕੇਂਦਰ ਸਰਕਾਰ ਨੇ ਸੈਨੇਟ ਦੀਆਂ ਚੋਣਾਂ ਨੂੰ ਮੁੜ ਮਨਜ਼ੂਰੀ ਦੇ ਦਿੱਤੀ ਗਈ ਹੈ। ਇਹ ਪੂਰੀ ਖਬਰ ਕੀ ਹੈ ਡੱਲਾ ਜੀ?
ਦੇਖੋ, punjab ਯੂਨੀਵਰਸਿਟੀ ਚੰਡੀਗੜ੍ਹ ਦੇ ਜਿਹੜੇ ਵਿਦਿਆਰਥੀ ਨੇ, ਜਿਹੜਾ ਯੂਨੀਵਰਸਿਟੀ ਬਚਾਓ ਮੋਰਚਾ ਸੀ ਵਿਦਿਆਰਥੀਆਂ ਦਾ, ਉਹਨੂੰ ਵੱਡੀ ਜਿੱਤ ਹਾਸਲ ਹੋਈ ਹੈ ਔਰ ਕੱਲ੍ਹ ਰਾਤ ਪੂਰੇ ਉੱਥੇ ਭੰਗੜੇ ਪਏ ਔਰ ਜਿਹੜਾ ਸਾਰੇ ਵਿਦਿਆਰਥੀ ਜਥੇਬੰਦੀਆਂ ਦੇ ਜਿਹੜੇ ਆਗੂ ਸੀ ਉਹਨਾਂ ਨੇ ਇਸ ਗੱਲ ਦੀ ਖੁਸ਼ੀ ਹਾਸਲ ਕੀਤੀ ਕਿ ਉਹਨਾਂ ਦਾ ਜਿਹੜਾ ਅੰਦੋਲਨ ਹੈ ਉਹ ਸਿਰੇ ਚੜ੍ਹ ਗਿਆ ਔਰ ਜਿਹੜੀਆਂ ਸੈਨੇਟ ਦੀਆਂ ਚੋਣਾਂ ਦਾ ਪ੍ਰੋਗਰਾਮ ਸੀ ਉਹ ਜਾਰੀ ਹੋ ਗਿਆ ਔਰ ਭਾਰਤ ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ, Vice President Government of India, ਔਰ ਜਿਹੜੇ punjab ਯੂਨੀਵਰਸਿਟੀ ਚੰਡੀਗੜ੍ਹ ਦੇ ਚਾਂਸਲਰ ਨੇ, ਉਹ ਵਾਈਸ ਪ੍ਰੈਜ਼ੀਡੈਂਟ ਹੀ ਹੁੰਦੇ ਨੇ। ਉਹਨਾਂ ਨੇ ਜਿਹੜਾ ਯੂਨੀਵਰਸਿਟੀ ਵੱਲੋਂ ਪ੍ਰਪੋਜ਼ਲ ਭੇਜਿਆ ਗਿਆ ਸੀ ਸੈਨੇਟ ਚੋਣਾਂ ਦਾ, ਉਹਨੂੰ ਮਨਜ਼ੂਰ ਕਰ ਲਿਆ ਔਰ ਚੋਣਾਂ ਕਰਾਉਣ ਦੀ ਸੈਨੇਟ ਦੀਆਂ ਪ੍ਰਵਾਨਗੀ ਦੇਤੀ, ਨੋਟੀਫਿਕੇਸ਼ਨ ਜਾਰੀ ਹੋ ਗਿਆ। ਹੁਣ ਜਦੋਂ ਪ੍ਰਵਾਨਗੀ ਮਿਲਦੀ ਹੈ ਚੋਣਾਂ ਕਰਾਏ ਜਾਣ ਦੀ ਯੂਨੀਵਰਸਿਟੀ ਦੇ ਸੈਨੇਟ ਦੀਆਂ, ਤੇ ਘੱਟੋ ਘੱਟ ਦੋ ਸੌ ਚਾਲੀ ਦਿਨ ਦਾ ਫਾਸਲਾ ਹੁੰਦਾ ਹੈ, ਨਿਯਮ ਕਾਨੂੰਨ ਇਹ ਕਹਿੰਦੇ ਨੇ। ਸੋ ਅਗਲੇ ਸਾਲ ਵੀਹ ਸੌ ਛੱਬੀ ਚ ਸਤੰਬਰ ਔਰ ਅਕਤੂਬਰ, ਸਤੰਬਰ ਚ ਵੀ ਚੋਣਾਂ ਹੋਣਗੀਆਂ ਔਰ ਅਕਤੂਬਰ ਚ ਵੀ ਚੋਣਾਂ ਹੋਣਗੀਆਂ, ਕਈ ਪੜਾਅ ਚ ਚੋਣਾਂ ਹੋਣਗੀਆਂ। ਇਹਦੇ ਵਿੱਚ ਸਾਰੇ ਸੈਨੇਟ ਦੇ ਮੈਂਬਰ ਨੇ ਜਿਹੜੇ, ਕੁੱਲ ਟੋਟਲ ਸੰਤਾਲੀ ਪੋਸਟਾਂ ਦੇ ਲਈ ਚੋਣਾਂ ਹੁੰਦੀਆਂ ਨੇ, ਬਾਕੀ ਅਪਾਇੰਟਮੈਂਟਸ ਹੁੰਦੀਆਂ ਨੇ। ਸੋ ਇਹ ਹੁਣ ਅਗਲੇ ਸਾਲ ਸਤੰਬਰ ਚ ਚੋਣਾਂ ਹੋ ਜਾਣਗੀਆਂ, ਜਿਹਦੀ ਮਨਜ਼ੂਰੀ ਕੱਲ ਸ਼ਾਮ ਨੂੰ ਦੇ ਦਿੱਤੀ ਗਈ, ਜਿਸ ਤੋਂ ਬਾਅਦ ਯੂਨੀਵਰਸਿਟੀ ਦੇ ਵਿੱਚ ਜਸ਼ਨ ਦਾ ਮਾਹੌਲ ਰਿਹਾ ਵਿਦਿਆਰਥੀਆਂ ਦੇ ਵਿੱਚ, ਕਿਉਂਕਿ ਉਹਨਾਂ ਦੀ ਵੱਡੀ ਜਿੱਤ ਹਾਸਲ ਹੋਈ ਹੈ, ਕਿਉਂਕਿ ਲਗਾਤਾਰ ਜਿਹੜੇ ਇਮਤਿਹਾਨ ਨੇ ਯੂਨੀਵਰਸਿਟੀ 'ਚ ਰੱਦ ਕੀਤੇ ਜਾ ਰਹੇ ਸੀ, ਹੁਣ ਉਹ ਇਮਤਿਹਾਨ ਨੇ ਜਿਹੜੇ ਮੈਨੂੰ ਲੱਗਦਾ ਉਹ ਨਵੇਂ ਸਿਰੇ ਤੋਂ ਉਹਨਾਂ ਦਾ ਪ੍ਰੋਗਰਾਮ ਆ ਜਾਏਗਾ। ਔਰ ਇਸ ਤੋਂ ਪਹਿਲਾਂ ਵਿਦਿਆਰਥੀਆਂ ਨੇ ਤਿੰਨ ਤਰੀਕ ਲਈ ਇੱਕ ਵੱਡਾ ਅਲਟੀਮੇਟਮ ਵੀ ਦੇ ਰੱਖਿਆ ਸੀ ਆਪਣੇ ਸੰਘਰਸ਼ ਦਾ, ਪਰ ਕਿਤੇ ਨਾ ਕਿਤੇ ਵਿਦਿਆਰਥੀਆਂ ਦੇ ਇਸ ਅੰਦੋਲਨ ਦੀ ਜਿੱਤ ਹੋਈ ਹੈ ਔਰ ਕੇਂਦਰ ਸਰਕਾਰ ਵੱਲੋਂ ਔਰ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਵੱਲੋਂ ਜਿਹੜੀ ਮਨਜ਼ੂਰੀ ਦਿੱਤੀ ਗਈ ਹੈ, ਉਹਦੇ ਨਾਲ ਜਿਹੜਾ ਵਿਦਿਆਰਥੀ ਔਰ ਸਰਕਾਰਾਂ ਦੇ ਵਿੱਚ ਟਕਰਾਅ ਦਾ ਰਾਹ ਸੀ ਉਹ ਖਤਮ ਹੋਇਆ ਤੇ ਹੁਣ ਸੈਨੇਟ ਨਵੇਂ ਸਿਰੇ ਤੋਂ ਵਿਦਿਆਰਥੀਆਂ ਦੀ ਜਿਹੜੀ ਇਹ ਯੂਨੀਵਰਸਿਟੀ ਦੀ ਸੈਨੇਟ ਹੈ, ਇਹ ਚੁਣੀ ਜਾਏਗੀ। ਇਹ ਸੈਨੇਟ ਇੱਕ ਤਰ੍ਹਾਂ ਨਾਲ ਇਸ ਯੂਨੀਵਰਸਿਟੀ ਦੀ ਗਵਰਨਿੰਗ ਕੌਂਸਲ ਹੈ, ਕੀ ਬਾਡੀ ਹੈ, ਜਿਹਦੇ ਤਹਿਤ ਪੂਰੀ ਯੂਨੀਵਰਸਿਟੀ ਚੱਲਦੀ ਹੈ। ਸੱਠ ਪਰਸੈਂਟ ਹਿੱਸਾ ਫੰਡਾਂ ਦੇ ਰੂਪ ਚ ਕੇਂਦਰ ਸਰਕਾਰ ਪਾਉਂਦੀ ਹੈ ਔਰ ਚਾਲੀ ਪਰਸੈਂਟ punjab ਸੂਬੇ ਨੇ ਪਾਉਣਾ ਹੁੰਦਾ ਹੈ। ਪਰ ਇੱਕ ਗੱਲ ਜ਼ਰੂਰ ਬੜੀ ਮੰਦਭਾਗੀ ਹੈ ਕਿ punjab ਸਰਕਾਰਾਂ ਸਮੇਂ-ਸਮੇਂ ਦੀਆਂ ਇਸ ਯੂਨੀਵਰਸਿਟੀ ਨੂੰ ਪੈਸਾ ਨਹੀਂ ਦੇ ਸਕੀਆਂ। ਹੁਣ ਵੀ ਕਹਿੰਦੇ ਨੇ ਕਿ ਨੱਬੇ ਕਰੋੜ ਦੇ ਕਰੀਬ ਜਿਹੜਾ ਫੰਡ ਬਕਾਇਆ ਪਿਆ punjab ਦੀ ਮੌਜੂਦਾ bhagwant mann ਦੀ ਸਰਕਾਰ ਵੱਲ। ਹਾਲਾਂਕਿ ਇਸ ਤੋਂ ਪਹਿਲਾਂ ਭਾਵੇਂ sukhbir badal ਦੀ ਸਰਕਾਰ ਸੀ ਜਾਂ ਕੈਪਟਨ ਅਮਰਿੰਦਰ singh ਦੀ ਸਰਕਾਰ ਸੀ, punjab ਸਰਕਾਰ ਦੇ ਜਿਹੜੇ ਫੰਡ ਨੇ ਉਹ ਯੂਨੀਵਰਸਿਟੀ ਨੂੰ ਸਮੇਂ ਸਿਰ ਨਹੀਂ ਮਿਲੇ। ਇਸੇ ਕਰਕੇ ਯੂਨੀਵਰਸਿਟੀ ਦੀ ਜਿਹੜੀ ਨਿਰਭਰਤਾ ਹੈ ਉਹ ਕੇਂਦਰ ਸਰਕਾਰ ਤੇ ਹੈ। ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਦੋਂ ਦੀ ਸੱਤਾ ਸਾਂਭੀ ਹੈ ਵੀਹ ਸੌ ਚੌਦਾਂ ਦੀ, ਉਦੋਂ ਦਾ ਲਗਭਗ ਸਾਢੇ ਬੱਤੀ ਸੌ ਕਰੋੜ ਰੁਪਈਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਰਕਾਰ ਵੱਲੋਂ ਦਿੱਤਾ ਗਿਆ ਹੈ ਔਰ ਪਿਛਲੇ ਦਸ ਸਾਲਾਂ 'ਚ punjab ਦੀਆਂ ਸਰਕਾਰਾਂ ਵੱਲੋਂ ਲਗਭਗ ਪੰਜ ਸੌ ਅਠੱਤੀ ਚਾਲੀ ਕਰੋੜ ਰੁਪਇਆ ਹੀ ਗਿਆ। ਮਤਲਬ ਕਿ ਕੇਂਦਰ ਨੇ ਬਹੁਤ ਵੱਡੇ ਫੰਡ ਇਸ ਯੂਨੀਵਰਸਿਟੀ ਨੂੰ ਦਿੱਤੇ ਨੇ ਤੇ ਸੂਬਾ ਸਰਕਾਰਾਂ ਨੇ ਫੰਡਾਂ 'ਚ ਕਮੀ ਰੱਖੀ ਹੈ। ਅਗਰ punjab ਦੀਆਂ ਸਰਕਾਰਾਂ ਇਸ ਯੂਨੀਵਰਸਿਟੀ ਨੂੰ ਜ਼ਿਆਦਾ ਫੰਡ ਦੇਣ ਔਰ ਇਹ ਯੂਨੀਵਰਸਿਟੀ ਆਪਣੇ ਪੈਰਾਂ ਤੇ ਖੜੀ ਹੋ ਜੇ, ਕਿਸੇ ਵੱਲ ਇਸ ਯੂਨੀਵਰਸਿਟੀ ਨੂੰ ਦੇਖਣਾ ਨਾ ਪਵੇ, ਕਿਉਂਕਿ ਹੁਣ ਯੂਨੀਵਰਸਿਟੀ ਨੂੰ ਨੌ ਸੌ ਕਰੋੜ ਤੋਂ ਜ਼ਿਆਦਾ ਦਾ ਬਜਟ ਹੈ ਇਸ ਯੂਨੀਵਰਸਿਟੀ ਦਾ। ਇਸ ਯੂਨੀਵਰਸਿਟੀ ਨੂੰ ਆਪਣੇ ਖਰਚੇ ਚਲਾਉਣ ਲਈ ਫੀਸਾਂ ਦੇਣੀਆਂ ਪੈਂਦੀਆਂ, ਜਿਹਦਾ ਫੇਰ ਬੋਝ ਗਰੀਬ ਵਿਦਿਆਰਥੀਆਂ ਤੇ ਪੈਂਦਾ। ਸੋ ਅਗਰ punjab ਦੀ ਸਰਕਾਰ ਯੂਨੀਵਰਸਿਟੀ ਨੂੰ ਚੰਗੀ ਤਰ੍ਹਾਂ ਨਾਲ ਫੰਡ ਕਰੇ, ਅਗਰ bhagwant mann ਦੋ ਸੌ ਤਿੰਨ ਸੌ ਕਰੋੜ ਸਰਪਲਸ ਰੱਖਣ ਇਸ ਯੂਨੀਵਰਸਿਟੀ ਨੂੰ, ਤੇ ਫਿਰ ਇਹ ਯੂਨੀਵਰਸਿਟੀ ਬਹੁਤ ਵੱਡੇ ਪੱਧਰ ਤੇ ਇੰਡੀਆ ਦੇ ਵਿੱਚ ਪਹੁੰਚ ਸਕਦੀ ਹੈ। ਹਾਲਾਂਕਿ ਜਿਹੜੇ ਬਹੁਤ ਸਾਰੇ ਵੱਡੇ ਵੱਡੇ ਇਮਤਿਹਾਨ ਨੇ, ਜਿਵੇਂ ਇੱਕ ਕੈਟ ਦਾ ਇਮਤਿਹਾਨ ਹੁੰਦਾ ਜਿਹਦੇ ਵਿੱਚ ਵੱਡੇ ਵੱਡੇ ਕਾਲਜਾਂ ਦੇ ਵਿੱਚ ਵਿਦਿਆਰਥੀ ਜਾਂਦੇ ਨੇ, ਅਹਿਮਦਾਬਾਦ, ਕਲਕੱਤਾ, ਮਦਰਾਸ, ਜਿਹੜੇ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟਸ ਹੁੰਦੇ ਨੇ, ਜਿੱਥੇ ਲੋਕ ਬੱਚੇ ਐਮ ਬੀ ਏ ਵੀ ਕਰਨ ਜਾਂਦੇ ਨੇ। ਸੋ ਦੇਸ਼ ਦੇ ਜਿਹੜੇ ਹੋਰ ਕਾਲਜਸ ਦੇ ਵਿੱਚ ਜਿਹੜੀ ਐਮ ਬੀ ਏ ਹੈ ਉਹਦਾ ਪੱਧਰ ਬਹੁਤ ਵੱਡਾ ਹੈ, ਜਦਕਿ punjab ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਜਿਹੜੀ ਮਾਸਟਰ ਆਫ ਬਿਜ਼ਨਸ ਜਿਹੜੀ ਬਿਜ਼ਨਸ ਐਡਮਿਨਿਸਟ੍ਰੇਸ਼ਨ ਦੀ ਡਿਗਰੀ ਹੈ, ਇਹਦਾ ਪੱਧਰ ਸਧਾਰਨ ਹੈ। ਸੋ ਕਹਿਣ ਦਾ ਮਤਲਬ ਇਹ ਹੈ ਕਿ ਅਗਰ ਯੂਨੀਵਰਸਿਟੀ 'ਚ ਫੰਡ ਹੋਏ ਹੋਣਗੇ, ਕੋਰਸ ਚੰਗੇ ਹੋਣਗੇ, ਰਿਸਰਚ ਚੰਗੀ ਹੋਊਗੀ, ਤੇ ਇਹ ਯੂਨੀਵਰਸਿਟੀ ਦੀ ਪੜ੍ਹਾਈ ਦੀ ਪੜ੍ਹਾਈ ਦਾ ਪੱਧਰ ਹੋਰ ਉੱਚਾ ਹੋਊਗਾ। ਸੋ ਪੜ੍ਹਾਈ ਦੇ ਪੱਧਰ ਪੱਖੋਂ ਇਹ ਯੂਨੀਵਰਸਿਟੀ ਸਧਾਰਨ ਹੈ, ਫੰਡਾਂ ਪੱਖੋਂ punjab ਸਰਕਾਰ ਨੂੰ ਹੋਰ ਯੋਗਦਾਨ ਪਾਉਣਾ ਚਾਹੀਦਾ ਤਾਂ ਕਿ ਇਸ ਯੂਨੀਵਰਸਿਟੀ ਦੀ ਡਿਗਰੀ ਦੀ ਵੈਲਿਊ ਪੂਰੇ ਦੇਸ਼ ਦੇ ਵਿੱਚ ਪ੍ਰਮੁੱਖ ਕਾਲਜਾਂ ਦੀ ਡਿਗਰੀ ਦੀ ਵੈਲਿਊ ਦੇ ਬਰਾਬਰ ਆਵੇ। ਸੋ ਉਸ ਪਾਸੇ ਵਿਦਿਆਰਥੀਆਂ ਨੂੰ ਵੀ ਜ਼ੋਰ ਲਾਉਣ ਦੀ ਲੋੜ ਹੈ ਕਿ ਵਿਦਿਆਰਥੀ ਵੀ ਸਰਕਾਰਾਂ ਤੇ ਨੀਤੀਆਂ ਦਾ ਦਬਾਅ ਪਾਉਣ ਕਿ ਸਾਨੂੰ ਪੈਸੇ ਵੱਧ ਦਿਓ, ਸੈਨੇਟ ਨਾਲੋਂ ਵੱਧ ਜ਼ੋਰ ਪੈਸਿਆਂ ਤੇ ਲਾਉਣ ਵਿਦਿਆਰਥੀ, ਤਾਂ ਕਿ ਯੂਨੀਵਰਸਿਟੀ 'ਚ ਪੈਸਾ ਆਊਗਾ, ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਦੇ ਵਿੱਦਿਆ ਦਾ ਪੱਧਰ ਵੱਡਾ ਹੋਊਗਾ, ਚੰਗੇ ਚੰਗੇ ਅਧਿਆਪਕ ਆਉਣਗੇ। ਬਹੁਤ ਪੋਸਟਾਂ ਤਾਂ ਖਾਲੀ ਪਈਆਂ ਨੇ ਕਿਉਂਕਿ ਤਨਖਾਹ ਦੇਣ ਨੂੰ ਪੈਸੇ ਨਹੀਂ ਹੁੰਦੇ। ਸੋ ਇਸ ਕਰਕੇ ਉਂਝ ਸਾਡਾ ਯੂਨੀਵਰਸਿਟੀ ਇਹ ਸਾਡਾ ਮਾਣ ਹੈ, punjab ਯੂਨੀਵਰਸਿਟੀ ਤੇ ਸਾਨੂੰ ਮਾਣ ਹੈ ਕਿਉਂਕਿ ਇਹ ਸਾਡੇ punjab ਦੀ ਹੈ, punjab ਦੇ ਸੱਭਿਆਚਾਰ ਦਾ ਇਹ ਅਨਿੱਖੜਵਾਂ ਅੰਗ ਹੈ। ਪਰ ਪੜ੍ਹਾਈ ਦੇ ਪੱਧਰ ਪੱਖੋਂ ਯੂਨੀਵਰਸਿਟੀ ਦਾ ਮਿਆਰ ਉੱਚਾ ਕੀਤਾ ਜਾਣਾ ਚਾਹੀਦਾ। ਅਗਰ ਤੁਸੀਂ ਵੇਖੋ, punjab ਯੂਨੀਵਰਸਿਟੀ ਚੰਡੀਗੜ੍ਹ ਦੇ ਮੁਕਾਬਲੇ punjab ਦੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਜ਼ਿਆਦਾ ਪ੍ਰਸਿੱਧ ਹੋ ਗਈਆਂ, ਉਹਨਾਂ ਦੇ ਰੈਂਕ ਵੀ ਵੱਖ-ਵੱਖ ਮਾਮਲਿਆਂ ਦੇ ਵਿੱਚ ਕਾਫੀ ਵਧੀਆ ਪੱਧਰ ਦੇ ਉੱਤੇ ਵੱਧ ਰਹੇ ਨੇ। ਜਿਵੇਂ ਮੋਹਾਲੀ ਦੇ ਵਿੱਚ ਹੀ ਹੈ ਚੰਡੀਗੜ੍ਹ ਯੂਨੀਵਰਸਿਟੀ, ਚੰਡੀਗੜ੍ਹ ਯੂਨੀਵਰਸਿਟੀ ਦਾ ਵੀ ਕਾਫੀ ਵੱਡਾ ਨਾਂ ਤੇ ਉਹਦਾ ਰੈਂਕ ਬਣ ਚੁੱਕਿਆ ਹੈ ਪ੍ਰਾਈਵੇਟ ਖੇਤਰ ਦੇ ਵਿੱਚ।
ਡੱਲਾ ਜੀ, ਅੰਮ੍ਰਿਤਪਾਲ ਸਿੰਘ ਹੁਣ ਇੱਕ ਦਸੰਬਰ ਤੋਂ ਉੱਨੀ ਦਸੰਬਰ ਤੱਕ ਜਿਹੜਾ ਪਾਰਲੀਮੈਂਟ ਦਾ ਸੈਸ਼ਨ ਹੋਣਾ ਉਹਦੇ ਵਿੱਚ ਨਹੀਂ ਜਾ ਸਕਣਗੇ, ਕਿਉਂਕਿ punjab ਸਰਕਾਰ ਨੇ ਉਹਨਾਂ ਦੀ ਪਰੋਲ ਤੋਂ ਇਨਕਾਰ ਕਰ ਦਿੱਤਾ। ਇਹ ਡੱਲਾ ਜੀ ਪੂਰਾ ਮਾਮਲਾ ਕੀ ਹੈ, ਕਰਿਓ ਵਿਸ਼ਲੇਸ਼ਣ ਸਾਂਝਾ।
ਦੇਖੋ, punjab ਤੇ haryana ਹਾਈ ਕੋਰਟ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਵਕੀਲ ਪਟੀਸ਼ਨ ਪਾਣ ਗਏ ਪਾਈ ਸੀ ਉਹਨਾਂ ਨੇ ਕਿ ਇੱਕ ਦਸੰਬਰ ਤੋਂ ਉੱਨੀ ਦਸੰਬਰ ਤੱਕ ਦੇਸ਼ ਦੀ ਪਾਰਲੀਮੈਂਟ ਦਾ ਸੈਸ਼ਨ ਹੈ ਤੇ ਖਡੂਰ ਸਾਹਿਬ ਦਾ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਉਸ ਪਾਰਲੀਮੈਂਟ ਸੈਸ਼ਨ 'ਚ ਜਾਣਾ ਚਾਹੁੰਦਾ ਹੈ, ਇਸ ਕਰਕੇ ਉਹਨੂੰ ਟੈਂਪਰੇਰੀ ਪੈਰੋਲ ਦਿੱਤੀ ਜਾਵੇ।
ਤੇ ਹਾਈ ਕੋਰਟ ਨੇ ਸੱਤ ਦਿਨਾਂ 'ਚ punjab ਸਰਕਾਰ ਤੋਂ ਜਵਾਬ ਮੰਗਿਆ ਸੀ। ਕੱਲ੍ਹ punjab ਸਰਕਾਰ ਨੇ ਆਪਣੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਔਰ ਜਿਹੜੇ ਅੰਮ੍ਰਿਤਸਰ ਰੂਰਲ ਦੇ ਐਸਐਸਪੀ ਹੈ, ਜਿਹੜੇ ਅੰਮ੍ਰਿਤਪਾਲ ਦੇ ਪਿੰਡ ਨੂੰ ਲੱਗਦੇ ਨੇ, ਉਹਨਾਂ ਨੇ ਆਪਣੀਆਂ ਰਿਪੋਰਟਾਂ punjab ਸਰਕਾਰ ਨੂੰ ਸੌਂਪੀਆਂ ਸੀ ਔਰ punjab ਸਰਕਾਰ ਨੇ ਆਪਣੇ ਵਕੀਲਾਂ ਦੇ ਜ਼ਰੀਏ ਉਹ ਅਦਾਲਤ 'ਚ ਦਿੱਤੀਆਂ। ਸੋ ਅੰਮ੍ਰਿਤਸਰ ਦੇ ਡੀਸੀ ਔਰ ਐਸਐਸਪੀ ਉੱਥੋਂ ਦੇ ਰੂਰਲ ਦੇ, ਉਹ ਲਾਅ ਐਂਡ ਆਰਡਰ ਦਾ ਹਵਾਲਾ ਦੇ ਕੇ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਨਾ ਦੇਣ ਦੇ ਹੱਕ 'ਚ ਨੇ। ਤੇ ਹੁਣ ਇਹ ਗੱਲ ਅਦਾਲਤ ਦੇ ਵਿੱਚ ਆ ਗਈ ਹੈ। ਹੁਣ ਅਦਾਲਤ ਇਹਦੇ ਤੇ ਕੀ ਫੈਸਲਾ ਕਰਦੀ ਹੈ? ਕੀ ਅਦਾਲਤ ਜਿਹੜਾ ਡੀਸੀ ਦਾ ਔਰ punjab ਸਰਕਾਰ ਦਾ ਪੱਖ ਹੈ ਕਿ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੈ, ਅਸੀਂ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਨਹੀਂ ਦੇ ਸਕਦੇ, ਕੀ ਅਦਾਲਤ ਇਹ ਗੱਲ ਮੰਨ ਲਏਗੀ? ਅਗਰ ਤਾਂ ਅਦਾਲਤ ਨੇ ਇਹ ਗੱਲ ਮੰਨ ਲਈ, ਫਿਰ ਤਾਂ ਅੰਮ੍ਰਿਤਪਾਲ ਸਿੰਘ ਸੈਸ਼ਨ 'ਚ ਹਿੱਸਾ ਨਹੀਂ ਬਣ ਸਕੇਗਾ। ਅਗਰ ਅਦਾਲਤ punjab ਸਰਕਾਰ ਦੀ ਇਸ ਗੱਲ ਨੂੰ ਰੱਦ ਕਰ ਦਿੰਦੀ ਹੈ ਕਿ ਭਾਵੇਂ ਲਾਅ ਐਂਡ ਆਰਡਰ ਖਰਾਬ ਹੈ, ਅਸੀਂ ਚਾਹੁੰਦੇ ਹਾਂ ਕਿ ਲੋਕਾਂ ਦਾ ਨੁਮਾਇੰਦਾ, ਚੁਣਿਆ ਹੋਇਆ ਜਨਤਾ ਦਾ ਨੁਮਾਇੰਦਾ, ਉਹ ਪਾਰਲੀਮੈਂਟ ਦੇ ਸੈਸ਼ਨ ਦਾ ਹਿੱਸਾ ਬਣੇ, ਤੇ ਅਦਾਲਤ ਸ਼ਰਤਾਂ ਲਾ ਸਕਦੀ ਹੈ ਵੀ ਉਹਨੂੰ ਸਿਕਿਉਰਿਟੀ ਦਿਓ, ਉਹ ਸਿਕਿਉਰਿਟੀ ਦੇ ਵਿੱਚ ਜਾਵੇ ਔਰ ਪੁਲਿਸ ਦੀ ਹਿਰਾਸਤ 'ਚ ਰਵੇ ਔਰ ਪੁਲਿਸ ਆਪਣੀ ਹਿਰਾਸਤ 'ਚ ਹੀ ਉਹਨੂੰ ਪਾਰਲੀਮੈਂਟ ਦੇ ਅੰਦਰ ਭੇਜੇ ਤੇ ਸੈਸ਼ਨ ਖਤਮ ਹੋਣ ਤੋਂ ਬਾਅਦ ਉਹਨੂੰ ਦੁਬਾਰਾ ਹਿਰਾਸਤ 'ਚ ਲੈ ਕੇ ਆ ਜਾਵੇ। ਕਿਉਂਕਿ ਇੰਜੀਨੀਅਰ ਰਾਸ਼ਿਦ ਹੈ ਜੰਮੂ ਤੇ ਕਸ਼ਮੀਰ ਦਾ, ਉਹਦੇ ਤੇ ਦਹਿਸ਼ਤਗਰਦੀ ਦੇ ਇਲਜ਼ਾਮਾਂ ਤੇ ਕੇਸ ਦਰਜ ਹੋਇਆ ਸੀ। ਨੈਸ਼ਨਲ ਇਨਵੈਸਟੀਗੇਟਿੰਗ ਏਜੰਸੀ ਉਹਨੇ ਅਦਾਲਤ ਦੇ ਵਿੱਚ ਇਹ ਕਹਿ ਦਿੱਤਾ ਕਿ ਅਗਰ ਪੁਲਿਸ ਹਿਰਾਸਤ 'ਚ ਅਦਾਲਤ ਹੁਕਮ ਕਰਦੀ ਹੈ ਤੇ ਸਾਨੂੰ ਕੋਈ ਇਤਰਾਜ਼ ਨਹੀਂ, ਉਹਨੂੰ ਪੁਲਿਸ ਦੀ ਹਿਰਾਸਤ 'ਚ ਵੀ ਅਸੀਂ ਪਾਰਲੀਮੈਂਟ 'ਚ ਲਿਜਾ ਸਕਦੇ ਹਾਂ, ਔਰ ਅਦਾਲਤ ਨੇ ਉਹਨੂੰ ਮਨਜ਼ੂਰੀ ਦਿੱਤੀ। ਇੰਜੀਨੀਅਰ ਰਾਸ਼ਿਦ ਇੱਕ ਦਸੰਬਰ ਤੋਂ ਉੱਨੀ ਦਸੰਬਰ ਤੱਕ ਪਾਰਲੀਮੈਂਟ ਦੇ ਸੈਸ਼ਨ ਦਾ ਹਿੱਸਾ ਬਣੂਗਾ ਔਰ ਉਹ ਸਿਕਿਉਰਿਟੀ 'ਚ ਜਾਏਗਾ ਹਿਰਾਸਤ 'ਚ ਹੀ ਔਰ ਵਾਪਸ ਆਏਗਾ। ਸੋ ਮੈਨੂੰ ਇਹ ਲੱਗਦਾ ਹੈ ਕਿ punjab ਦੀ ਸਰਕਾਰ ਨੂੰ ਅਦਾਲਤ ਨੂੰ ਇਹ ਬੇਨਤੀ ਕਰ ਦੇਣੀ ਚਾਹੀਦੀ ਸੀ ਕਿ ਅਗਰ ਉਹ ਸੈਸ਼ਨ ਦਾ ਹਿੱਸਾ ਬਣਨਾ ਚਾਹੁੰਦਾ ਹੈ ਤੇ ਉਹ ਪੁਲਿਸ ਹਿਰਾਸਤ ਦੇ ਦੌਰਾਨ ਹੀ ਸੈਸ਼ਨ ਅਟੈਂਡ ਕਰੇ, ਕਿਉਂਕਿ ਖਡੂਰ ਸਾਹਿਬ ਹਲਕੇ ਦੇ ਲੋਕਾਂ ਦਾ ਨੁਮਾਇੰਦਾ ਹੈ ਅੰਮ੍ਰਿਤਪਾਲ ਸਿੰਘ। ਉਹ ਚਾਹੁੰਦਾ ਹੈ ਕਿ ਉਹ ਆਪਣੇ ਫੰਡ ਨੇ ਜਿਹੜੇ ਉਹ ਲੋਕਾਂ ਦੇ ਵਿਕਾਸ ਕੰਮਾਂ ਤੇ ਖਰਚੇ, ਔਰ ਲੋਕਾਂ ਨੇ ਜਿਹੜੇ ਉਹਨੂੰ ਸਮੇਂ-ਸਮੇਂ ਤੇ ਸਵਾਲ ਭੇਜੇ ਆ, ਹਲਕੇ ਦੀਆਂ ਦਿੱਕਤਾਂ ਨੇ, ਉਹ ਵੀ ਚਾਹੁੰਦਾ ਹੈ ਕਿ ਮੈਂ ਪਾਰਲੀਮੈਂਟ ਦੇ ਵਿੱਚ ਆਪਣੇ ਹਲਕੇ ਦੀ ਆਵਾਜ਼ ਬੁਲੰਦ ਕਰਾਂ ਜਾਂ punjab ਨਾਲ ਸੰਬੰਧਿਤ ਮੁੱਦੇ ਤੇ ਗੱਲ ਕਰਾਂ, ਉਭਾਰਾਂ। ਸੋ ਮੈਨੂੰ ਇਹ ਲੱਗਦਾ ਕਿ ਅਦਾਲਤ ਹੁਣ ਕੀ ਫੈਸਲਾ ਕਰਦੀ ਹੈ ਇਹ ਦੇਖਣ ਵਾਲੀ ਗੱਲ ਹੋਏਗੀ। ਪਰ ਮੇਰਾ ਨਿੱਜੀ ਤੌਰ ਤੇ ਇਹ ਮੰਨਣਾ ਹੈ ਕਿ ਅਗਰ ਕੋਈ ਵਿਅਕਤੀ, ਭਾਵੇਂ ਉਹਦੇ ਤੇ ਕਿਸੇ ਵੀ ਤਰ੍ਹਾਂ ਦਾ ਇਲਜ਼ਾਮ ਹੈ, ਭਾਵੇਂ ਉਹਦੇ ਤੇ ਐਨ ਆਈ ਏ ਹੈ, ਭਾਵੇਂ ਉਹ ਮਰਡਰ ਦੇ ਕੇਸ ਤੇ ਜੇਲ੍ਹ 'ਚ ਬੰਦ ਹੈ, ਉਹ ਕਿਸੇ ਕੇਸ 'ਚ ਜੇਲ੍ਹ ਦੇ ਵਿੱਚ ਬੰਦ ਹੈ, ਅਗਰ ਉਹ ਲੋਕਾਂ ਦਾ ਨੁਮਾਇੰਦਾ ਹੈ, ਲੋਕਾਂ ਨੇ ਉਹਨੂੰ ਚੁਣਿਆ, ਸੰਵਿਧਾਨ ਉਹਨੂੰ ਅਗਰ ਚੋਣ ਲੜਨ ਦੀ ਇਜਾਜ਼ਤ ਦਿੰਦਾ ਹੈ, ਇਲੈਕਸ਼ਨ ਕਮਿਸ਼ਨ ਅਗਰ ਉਹਨੂੰ ਜਿੱਤਣ ਤੇ ਮੈਂਬਰ ਪਾਰਲੀਮੈਂਟ ਦਾ ਸਰਟੀਫਿਕੇਟ ਦਿੰਦਾ ਹੈ, ਉਹਨੂੰ ਸਾਡੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਾਣ ਤੋਂ ਨਹੀਂ ਰੋਕਿਆ ਜਾਣਾ ਚਾਹੀਦਾ। ਆਮ ਆਦਮੀ ਪਾਰਟੀ ਨੂੰ ਹਾਲ ਦੀ ਘੜੀ ਕਿਉਂਕਿ ਜਿੱਤ ਮਿਲ ਰਹੇ ਨੇ, ਤਰਨ ਤਾਰਨ 'ਚ ਵੀ ਆਮ ਆਦਮੀ ਪਾਰਟੀ ਜਿੱਤੀ, ਜ਼ਿਮਨੀ ਚੋਣਾਂ ਪਿੱਛੇ ਜਿੱਤਦੀ ਰਹੀ ਹੈ, ਇਸ ਕਰਕੇ ਆਮ ਆਦਮੀ ਪਾਰਟੀ ਨੂੰ ਲੱਗਦਾ ਹੈ ਕਿ ਇਹਦਾ ਸਿਆਸੀ ਤੌਰ ਤੇ ਸ਼ਾਇਦ ਬਹੁਤਾ ਫਰਕ ਨਹੀਂ ਪੈਣਾ। ਪਰ ਸਿਆਸਤ ਹੈ, ਸਿਆਸਤ 'ਚ ਕਈ ਵਾਰੀ ਇਹ ਫਰਕ ਨੇ ਜਿਹੜੇ ਇਹ ਜਦੋਂ ਸਧਾਰਨ ਚੋਣਾਂ ਹੁੰਦੀਆਂ ਨੇ ਸਤਾਈ ਦੀਆਂ, ਉਦੋਂ ਮਹਿਸੂਸ ਹੁੰਦੇ ਨੇ। ਅੱਜ ਕਿਉਂਕਿ ਆਮ ਆਦਮੀ ਪਾਰਟੀ ਦੀ ਸੱਤਾ ਹੈ, ਇਸ ਕਰਕੇ ਬਹੁਤ ਸਾਰੇ ਲੋਕ ਸੱਤਾ ਨਾਲ ਚੱਲਣਾ ਪਸੰਦ ਕਰਦੇ ਨੇ, ਪਰ ਜਦੋਂ ਸਤਾਈ ਦੀਆਂ ਚੋਣਾਂ ਪੈਣਗੀਆਂ ਨਵੀਂ ਸਰਕਾਰ ਚੁਣਨ ਲਈ, ਉਦੋਂ ਅੰਮ੍ਰਿਤਪਾਲ ਸਿੰਘ ਦਾ ਮੁੱਦਾ ਭਾਵੇਂ ਤਰਨ ਤਾਰਨ ਖਡੂਰ ਸਾਹਿਬ ਹੀ ਕਿਉਂ ਨਾ ਹੋਵੇ, ਆਮ ਆਦਮੀ ਪਾਰਟੀ ਨੂੰ ਫਰਕ ਪਾ ਸਕਦਾ, ਕਿਉਂਕਿ ਲੋਕ ਬਹੁਤੇ ਖੁਸ਼ ਨਹੀਂ ਹੋਣੇ ਜਿਨ੍ਹਾਂ ਨੇ ਅੰਮ੍ਰਿਤਪਾਲ ਨੂੰ ਐਮਪੀ ਚੁਣਿਆ। ਉਹ ਵੀ ਚਾਹੁੰਦੇ ਹੋਣਗੇ ਕਿ ਸਾਡਾ ਐਮਪੀ ਪਾਰਲੀਮੈਂਟ 'ਚ ਜਾਵੇ ਤੇ ਸਾਡੇ ਹਲਕੇ ਦੀ ਗੱਲ ਕਰੇ। ਸੋ ਇਸ ਕਰਕੇ ਹਾਲ ਦੀ ਘੜੀ ਆਮ ਆਦਮੀ ਪਾਰਟੀ ਨੂੰ ਆਪਣੇ ਫੈਸਲੇ ਠੀਕ ਲੱਗਦੇ ਨੇ, ਪਰ ਮੈਨੂੰ ਲੱਗਦਾ ਹੈ ਕਿ ਡੈਮੋਕ੍ਰੇਸੀ ਦੇ ਵਿੱਚ ਜਿਹੜੇ ਵੀ ਚੁਣੇ ਹੋਏ ਮੈਂਬਰ ਨੇ ਉਹਨਾਂ ਨੂੰ ਪਾਰਲੀਮੈਂਟ 'ਚ, ਠੀਕ ਹੈ ਤੁਸੀਂ ਉਹਨੂੰ ਪੈਰੋਲ ਨਾ ਦਿਓ, ਤੁਸੀਂ ਉਹਨੂੰ ਘਰੇ ਨਾ ਜਾਣ ਦਿਓ, ਛੁੱਟੀ ਨਾ ਦਿਓ, ਪਰ ਉਹਨੇ ਜਿਹੜੀ ਪੈਰੋਲ ਮੰਗੀ ਹੈ ਉਹ ਪਾਰਲੀਮੈਂਟ ਦੇ ਲਈ ਮੰਗੀ ਹੈ। ਅੰਮ੍ਰਿਤਪਾਲ ਸਿੰਘ ਦੇ ਪਾਰਲੀਮੈਂਟ ਦਾ ਹਿੱਸਾ ਬਣਨ ਦੇ ਨਾਲ ਪੰਜਾਬ ਦੇ ਲਾਅ ਐਂਡ ਆਰਡਰ ਤੇ ਕੀ ਫਰਕ ਪੈ ਜਾਏਗਾ? ਜਦੋਂ ਉਹ ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਹੈ, ਉਹ ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਹੈ, ਉਦਾਂ ਦਾ ਉਹ ਪਾਰਲੀਮੈਂਟ 'ਚ ਚਲਿਆ ਗਿਆ। ਸੋ ਮੈਨੂੰ ਨਹੀਂ ਲੱਗਦਾ ਕਿ ਉਹਦੇ ਨਾਲ ਕੋਈ ਲਾਅ ਐਂਡ ਆਰਡਰ ਤੇ ਫਰਕ ਪੈਣਾ ਹੈ। ਪਰ ਅਗਰ ਸਰਕਾਰ ਨੂੰ ਲੱਗਦਾ ਹੈ ਕਿ ਲਾਅ ਐਂਡ ਆਰਡਰ ਤੇ ਫਰਕ ਪੈਣਾ ਹੈ ਤੇ ਉਹਨਾਂ ਨੇ ਅਦਾਲਤ ਨੂੰ ਦੱਸਤਾ, ਤੇ ਹੁਣ ਅਦਾਲਤ ਕੋਈ ਆਖਰੀ ਫੈਸਲਾ ਇਹਦੇ ਤੇ ਕਰੂਗੀ, ਨਹੀਂ ਤਾਂ ਸਤਾਈ ਦੀਆਂ ਚੋਣਾਂ 'ਚ ਲੋਕ ਇਹਦੇ ਤੇ ਆਪਣਾ ਫੈਸਲਾ ਕਰਨਗੇ। ਅੰਮ੍ਰਿਤਪਾਲ ਦੇ ਜਿਹੜੇ ਪਿਤਾ ਨੇ ਤਰਸੇਮ ਸਿੰਘ, ਉਹ ਨਾਖੁਸ਼ ਨੇ। ਉਹ ਕਹਿੰਦੇ ਇਹ ਬਹੁਤੀ ਚੰਗੀ ਗੱਲ ਨਹੀਂ ਹੈ ਡੈਮੋਕ੍ਰੇਸੀ 'ਚ, ਲੋਕਤੰਤਰ ਦੇ ਵਿੱਚ ਉਹਨਾਂ ਨੂੰ ਜ਼ਰੂਰ ਉੱਥੇ ਜਾਣ ਦੀ ਇਜਾਜ਼ਤ ਮਿਲਣੀ ਚਾਹੀਦੀ ਸੀ। ਮੇਰਾ ਵੀ ਇਹ ਮੰਨਣਾ ਹੈ ਕਿ ਅੰਮ੍ਰਿਤਪਾਲ ਨੂੰ ਪਾਰਲੀਮੈਂਟ 'ਚ ਅਗਰ ਲੋਕਾਂ ਨੇ ਚੁਣ ਲਿਆ ਤੇ ਉਹਨੂੰ ਜ਼ਰੂਰ ਪਾਰਲੀਮੈਂਟ 'ਚ ਜਾਣ ਦੇਣਾ ਚਾਹੀਦਾ ਸੀ। ਉਹਦੇ ਨਾਲ bhagwant mann ਸਰਕਾਰ ਦਾ ਕੱਦ ਵੱਡਾ ਹੋਣਾ ਸੀ ਅਗਰ ਉਹ ਮਨਜ਼ੂਰੀ ਦੇ ਦਿੰਦੇ ਪਾਰਲੀਮੈਂਟ 'ਚ ਜਾਣ ਦੀ।
ਡੱਲਾ ਜੀ, ਜਲੰਧਰ ਦੇ ਵਿੱਚ ਇੱਕ ਮਾਸੂਮ ਬੱਚੀ ਦੇ ਕਤਲ ਕਾਂਡ ਦੇ ਵਿੱਚ ਇੱਕ ਏਐਸਆਈ ਨੂੰ ਬਰਖਾਸਤ ਕਰ ਦਿੱਤਾ ਗਿਆ। ਇਹ ਪੂਰੀ ਖਬਰ ਕੀ ਹੈ ਡੱਲਾ ਜੀ, ਇਹ ਕਰਿਓ ਗੱਲ ਸਾਂਝੀ।
ਦੇਖੋ, ਇਹ ਕਈ ਦਿਨਾਂ ਦੀ ਇਹ ਖਬਰ ਹੈ, ਇਹ ਬਾਈ ਨਵੰਬਰ ਦੀ ਘਟਨਾ ਹੈ। ਇੱਕ ਮਾਸੂਮ ਬੱਚੀ ਸੀ ਤੇਰਾਂ ਸਾਲ ਦੀ, ਮੁਹੱਲੇ ਦੇ ਵਿੱਚ ਹੀ ਇੱਕ ਵਿਅਕਤੀ ਤੇ ਇਲਜ਼ਾਮ ਲੱਗਿਆ ਕਿ ਤੇਰਾਂ ਸਾਲ ਦੀ ਬੱਚੀ ਸੀ, ਰੇਪ ਦਾ ਅਟੈਂਪਟ ਕੀਤਾ ਗਿਆ ਔਰ ਉਸ ਤੋਂ ਬਾਅਦ ਉਸ ਬੱਚੀ ਦਾ ਮਰਡਰ ਕਰ ਦਿੱਤਾ ਗਿਆ। ਔਰ ਇਹਦੇ ਵਿੱਚ ਵੱਡੀ ਗੱਲ ਇਹ ਵੀ ਹੈ ਕਿ ਇਲਾਕੇ ਦੇ ਲੋਕਾਂ ਨੇ ਪੁਲਿਸ ਨੂੰ ਫੋਨ ਕੀਤਾ, ਮੰਗਤ ਰਾਮ ਨਾਮ ਦਾ ਇੱਕ ਏਐਸਆਈ ਆਇਆ ਤੇ ਉਸ ਮੁਲਜ਼ਮ ਦੇ ਘਰੇ ਗਿਆ ਤੇ ਕਾਫੀ ਦੇਰ ਉੱਥੇ ਬੈਠਿਆ ਤੇ ਬਾਹਰ ਆ ਕੇ ਉਹ ਕਿਹਾ ਵੀ ਸਭ ਕੁਝ ਠੀਕ ਹੈ, ਵੀ ਇੱਥੇ ਬੱਚੀ ਹੈ ਨਹੀਂ। ਬਾਅਦ ਦੇ ਵਿੱਚ ਮੁਹੱਲੇ ਦੇ ਲੋਕ ਜਦੋਂ ਘਰੇ ਗਏ ਤੇ ਫਿਰ ਉਹਨਾਂ ਨੇ ਬੱਚੀ ਦੀ ਉੱਥੋਂ ਲਾਸ਼ ਬਰਾਮਦ ਕੀਤੀ। ਸੋ ਸਸਪੈਂਡ ਕੀਤਾ ਗਿਆ ਸੀ ਇਹ ਮੰਗਤ ਰਾਮ ਏਐਸਆਈ ਨੂੰ ਤੇ ਲੋਕਾਂ ਦੇ ਵਿੱਚ ਬਹੁਤ ਗੁੱਸਾ ਸੀ ਕਿ ਉਹਨੇ ਬਹੁਤ ਵੱਡੀ ਲਾਪਰਵਾਹੀ ਵਰਤੀ ਹੈ ਇਸ ਮਾਮਲੇ ਦੇ ਵਿੱਚ। ਤੇ ਹੁਣ ਧਨਪ੍ਰੀਤ ਕੌਰ ਜਿਹੜੇ ਪੁਲਿਸ ਕਮਿਸ਼ਨਰ ਨੇ ਜਲੰਧਰ ਦੇ, ਉਹਨਾਂ ਨੇ ਡਿਸਮਿਸ ਕਰਨ ਦੇ ਆਰਡਰ ਜਾਰੀ ਕੀਤੇ ਨੇ। ਸੋ punjab ਸਰਕਾਰ ਨੇ ਸੇਵਾ ਨਿਯਮਾਂ ਦੇ ਤਹਿਤ ਸਰਕਾਰ ਕੋਲੇ ਅਧਿਕਾਰ ਹੁੰਦਾ ਹੈ, ਅਗਰ ਕੋਈ ਇਸ ਤਰੀਕੇ ਦੀ ਗੰਭੀਰ ਲਾਪਰਵਾਹੀ ਵਰਤਦਾ ਹੈ ਤੇ ਉਹਨੂੰ ਡਿਸਮਿਸ ਕੀਤਾ ਜਾ ਸਕਦਾ ਹੈ। ਹਾਂ, ਇਹ ਮੰਗਤ ਰਾਏ ਕੋਲੇ ਅਧਿਕਾਰ ਹੈ ਕਿ ਉਹ ਅਦਾਲਤ 'ਚ ਜਾ ਸਕਦਾ ਹੈ, ਉਹ ਆਪਣੀ ਬਰਖਾਸਤਗੀ ਨੂੰ ਚੈਲੰਜ ਕਰ ਸਕਦਾ ਹੈ ਅਦਾਲਤ 'ਚ ਜਾ ਕੇ, ਪਰ punjab ਸਰਕਾਰ ਨੇ ਉਹਨੂੰ ਡਿਸਮਿਸ ਕਰ ਦਿੱਤਾ ਹੈ। ਔਰ ਜਿਹੜੇ ਸੰਬੰਧਿਤ ਇਲਾਕੇ ਦੇ ਵਿੱਚ ਪੀਸੀਆਰ ਹੈ, ਦੋ ਪੀਸੀਆਰ ਮੁਲਾਜ਼ਮ ਨੇ ਜਿਹੜੇ ਉਹ ਵੀ ਸਸਪੈਂਡ ਕੀਤੇ ਗਏ ਨੇ। ਸੋ ਇਹ ਘਟਨਾ ਬਹੁਤ ਮੰਦਭਾਗੀ ਹੋਈ ਸੀ। ਚਰਨਜੀਤ ਸਿੰਘ ਚੰਨੀ ਉਹਨਾਂ ਦੇ ਘਰ ਗਏ, ਜਿਹੜੇ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਨੇ ਬੀਬੀ ਲਾਲੀ ਜੀ, ਰਾਜਜੀਤ ਕੌਰ ਲਾਲੀ, ਉਹ ਉਹਨਾਂ ਦੇ ਘਰ ਗਏ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ giani kuldeep singh gadgaj ਜਿਹੜੇ ਪੀੜਤ ਪਰਿਵਾਰ ਹੈ ਉਹਨਾਂ ਦੇ ਘਰ ਗਏ, ਚਰਨਜੀਤ ਚੰਨੀ ਗਏ ਜਿਵੇਂ ਮੈਂ ਦੱਸਿਆ। ਸੋ ਸਾਰੀਆਂ ਧਿਰਾਂ ਦੇ ਜਿਹੜੇ ਭਗਤ ਸਾਹਿਬ ਨੇ, ਜਿਹੜੇ ਮੰਤਰੀ ਨੇ ਜਲੰਧਰ ਦੇ, ਉਹ ਦੁੱਖ ਸਾਂਝਾ ਕਰਨ ਗਏ ਪਰਿਵਾਰ ਦੇ ਨਾਲ। ਇਹ ਸਮਾਜਿਕ ਤੌਰ ਦੇ ਉੱਤੇ ਬਹੁਤ ਹੀ ਇਹ ਮਾੜੀ ਘਟਨਾ ਹੋਈ ਹੈ ਔਰ ਇਸ ਘਟਨਾ ਦੀ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਘੱਟ ਹੈ। ਔਰ ਪੁਲਿਸ ਨੂੰ ਇਸ ਤਰ੍ਹਾਂ ਦੇ ਮਾਮਲੇ ਦੇ ਵਿੱਚ ਤੁਰੰਤ ਹਰਕਤ ਦੇ ਵਿੱਚ ਆਉਣ ਦੀ ਲੋੜ ਹੈ। ਜਿੱਥੇ ਕੋਈ ਸ਼ਿਕਾਇਤ ਮਿਲਦੀ ਹੈ ਇਸ ਤਰ੍ਹਾਂ ਦੀ, ਕੋਈ ਮਾਸੂਮ ਬੱਚਿਆਂ ਦੇ ਉੱਤੇ ਕੋਈ ਅਗਰ ਜੁਰਮ ਦਾ ਖਤਰਾ ਹੋਵੇ ਤੇ ਪੁਲਿਸ ਨੂੰ ਸਾਰੇ ਕੰਮ ਛੱਡ ਕੇ ਉਧਰ ਪੂਰੀ ਗਹਿਰਾਈ ਦੇ ਨਾਲ ਜਾਂਚ ਕਰਨੀ ਚਾਹੀਦੀ ਹੈ। ਸੋ ਹੁਣ ਮੰਗ ਤਾਂ ਇਹ ਹੋ ਰਹੀ ਹੈ ਕਿ ਇਸ ਮਾਮਲੇ ਦੇ ਵਿੱਚ ਫਾਸਟ ਟਰੈਕ ਕੋਰਟ ਬਣਾਈ ਜਾਵੇ। ਕੀ ਫਾਸਟ ਟਰੈਕ ਕੋਰਟ ਬਣਦੀ ਹੈ? ਅਗਰ ਫਾਸਟ ਟਰੈਕ ਕੋਰਟ ਬਣਦੀ ਹੈ ਤੇ ਮੁਲਜ਼ਮ ਦੇ ਮਾਮਲੇ ਨੂੰ ਜਲਦੀ ਨਿਬੇੜਿਆ ਜਾ ਸਕੇਗਾ। ਮੈਨੂੰ ਯਾਦ ਹੈ ਚੰਡੀਗੜ੍ਹ ਦੇ ਵਿੱਚ ਇੱਕ ਜਰਮਨ ਦੀ ਲੜਕੀ ਆਈ ਹੋਈ ਸੀ ਚੰਡੀਗੜ੍ਹ ਦੇ ਵਿੱਚ ਤੇ ਉਸ ਲੜਕੀ ਦੇ ਨਾਲ ਰੇਪ ਕੀਤਾ ਗਿਆ ਸੀ ਤੇ ਬਾਅਦ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਬਹੁਤ ਛੇਤੀ ਛੇਤੀ ਉਹ ਮਾਮਲਾ ਜਿਹੜਾ ਉਹਨੂੰ ਉਹਦੀ ਸੁਣਵਾਈ ਪੂਰੀ ਕੀਤੀ ਗਈ ਸੀ। ਸੋ ਅਗਰ ਫਾਸਟ ਟਰੈਕ ਕੋਰਟ ਨਹੀਂ ਬਣਨੀ ਮੋਹਾਲੀ ਚ, ਜਲੰਧਰ ਦੇ ਵਿੱਚ, ਇਸ ਮਾਮਲੇ 'ਚ ਜਲੰਧਰ ਵੈਸਟ ਦਾ ਇਹ ਮਾਮਲਾ ਸੀ, ਤੇ ਘੱਟੋ ਘੱਟ ਛੇ ਮਹੀਨਿਆਂ ਦੇ ਵਿੱਚ ਵਿੱਚ ਇਸ ਮਾਮਲੇ ਦੀ ਸੁਣਵਾਈ ਪੂਰੀ ਕੀਤੀ ਜਾਣੀ ਚਾਹੀਦੀ ਹੈ। ਔਰ ਜਿਸ ਤਰ੍ਹਾਂ ਦਾ ਇਹ ਮਾਮਲਾ ਹੈ ਅਟੈਂਪਟ ਟੂ ਰੇਪ ਔਰ ਮਰਡਰ, ਸੋ ਮੈਨੂੰ ਲੱਗਦਾ ਹੈ ਫਾਂਸੀ ਦੀ ਸਜ਼ਾ ਮਿਲਣੀ ਤੈਅ ਹੈ ਉਸ ਵਿਅਕਤੀ ਨੂੰ। ਸੋ ਕੋਈ ਇਸ ਤਰ੍ਹਾਂ ਦਾ ਕੋਈ ਉੱਥੇ ਸ਼ੱਕ ਨਹੀਂ ਹੈ ਕਿ ਉਹ ਫਾਂਸੀ ਦੀ ਸਜ਼ਾ ਤੋਂ ਬਚੇ। ਹਾਂ, ਅਗਰ ਉਹਨੂੰ ਫਾਂਸੀ ਦੀ ਸਜ਼ਾ ਮਿਲਦੀ ਹੈ ਤੇ ਉਹ ਫਾਂਸੀ ਦੀ ਸਜ਼ਾ ਜਿਹੜੀ ਉਹ ਦਿੱਤੀ ਵੀ ਜਾਣੀ ਚਾਹੀਦੀ ਹੈ। ਇਹ ਨਹੀਂ ਵੀ ਮੁੜ ਕੇ ਉਹ ਬਹੁਤ ਸਾਲ ਰਹਿਮ ਦੀਆਂ ਪਟੀਸ਼ਨਾਂ ਪਾ ਪਾ ਕੇ ਫਿਰ ਉਹਦੀ ਫਾਂਸੀ ਲਟਕੀ ਰਵੇ। ਸਾਡੇ ਮੁਲਕ ਦੇ ਵਿੱਚ ਇਹ ਵੀ ਇੱਕ ਦਿੱਕਤ ਹੈ ਕਿ ਜਾਂ ਤਾਂ ਜਦੋਂ ਫਾਂਸੀ ਦੀਆਂ ਸਜ਼ਾਵਾਂ ਸੁਣਾਈਆਂ ਜਾਂਦੀਆਂ ਨੇ ਤੇ ਫਿਰ ਉਹ ਫਾਂਸੀ ਦੀਆਂ ਸਜ਼ਾਵਾਂ ਦਿੱਤੀਆਂ ਨਹੀਂ ਜਾਂਦੀਆਂ। ਇਹ ਹੱਕ ਹੈ ਉਹਨਾਂ ਦਾ, ਉਹ ਪਟੀਸ਼ਨ ਲਾਉਂਦੇ ਨੇ, ਰਹਿਮ ਦੀ ਅਪੀਲ ਕਰਦੇ ਨੇ, ਪਰ ਜਿਹੜੀਆਂ ਅਥਾਰਟੀਜ਼ ਨੇ ਉਹਨਾਂ ਨੂੰ ਵਕਤ ਰਹਿੰਦੇ ਉਹਨਾਂ ਪਟੀਸ਼ਨਾਂ ਨੂੰ ਰੱਦ ਕਰ ਦੇਣਾ ਚਾਹੀਦਾ ਜਾਂ ਉਹ ਮੰਨ ਲੈਣੀਆਂ ਚਾਹੀਦੀਆਂ ਨੇ। ਸੋ ਉਹਨਾਂ ਨੂੰ ਲਟਕਾਉਣਾ ਨਹੀਂ ਚਾਹੀਦਾ। ਮੇਰਾ ਇਹ ਹਮੇਸ਼ਾ ਮੰਨਣਾ ਹੈ ਕਿ ਜਦੋਂ ਕੋਈ ਵਿਅਕਤੀ ਨੂੰ ਫਾਂਸੀ ਦੀ ਸਜ਼ਾ ਐਲਾਨੀ ਗਈ ਤੇ ਉਹਦੇ ਵਿੱਚ ਫਿਰ ਬਹੁਤਾ ਵਕਤ ਨਹੀਂ ਪਾਉਣਾ ਚਾਹੀਦਾ, ਕਿਉਂਕਿ ਪੂਰਾ ਇਨਸਾਫ ਤਾਂ ਹੀ ਹੁੰਦਾ ਅਗਰ ਤੈਅ ਸਮੇਂ ਦੇ ਵਿੱਚ ਫਾਂਸੀ ਦੇ ਦਿੱਤੀ ਜਾਵੇ। ਸੋ ਇਸ ਵਿਅਕਤੀ ਦੇ ਲਈ ਵੀ ਫਾਂਸੀ ਦੀ ਮੰਗ ਹੋ ਰਹੀ ਹੈ। ਸੋ ਦੇਖਦੇ ਹਾਂ ਇਹ ਮਾਮਲਾ ਕਿੰਨੀ ਦੇਰ ਚ ਨਿਬੜਦਾ ਹੈ ਤੇ ਕੀ ਫਾਂਸੀ ਦੀ ਸਜ਼ਾ ਹੁੰਦੀ ਹੈ ਜਾਂ ਨਹੀਂ। ਉਂਝ ਸੰਭਾਵਨਾ ਇਹ ਪੂਰੀ ਹੈ ਕਿ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾ ਸਕੇ।
ਡੱਲਾ ਜੀ, ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਪੰਜਾਬ ਦੇ ਦੌਰੇ ਤੇ ਸੀ ਤੇ ਉਹਨਾਂ ਨੇ ਪੰਜਾਬ ਦੇ ਵਿੱਚ ਮਨਰੇਗਾ ਸਕੀਮਾਂ ਦੇ ਤਹਿਤ ਜਿਹੜੀਆਂ ਹੋਣ ਵਾਲੀਆਂ ਗੜਬੜੀਆਂ ਨੇ ਉਹਨਾਂ ਦੀ ਜਾਂਚ ਦੇ ਹੁਕਮ ਦਿੱਤੇ ਨੇ। ਡੱਲਾ ਜੀ, ਇਹ ਖਬਰ ਬਾਰੇ ਵਿਸਤਾਰ ਜ਼ਰੂਰ ਸਾਂਝਾ ਕਰਿਓ।
ਦੇਖੋ, ਸ਼ਿਵਰਾਜ ਸਿੰਘ ਚੌਹਾਨ ਨੇ ਜਿਹੜੇ ਕੇਂਦਰੀ ਖੇਤੀਬਾੜੀ ਮੰਤਰੀ ਨੇ ਪੰਜਾਬ ਦੇ ਦੌਰੇ ਤੇ ਸੀ, ਕੱਲ ਮੋਗਾ ਗਏ, ਕਈ ਜ਼ਿਲ੍ਹਿਆਂ 'ਚ ਪੰਜਾਬ ਦੇ ਗਏ। ਮੋਗਾ 'ਚ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਉਹਨਾਂ ਨੂੰ ਖੂਬ ਪਸੰਦ ਆਇਆ। ਪਰ ਕੱਲ ਜਲੰਧਰ 'ਚ ਉਹਨਾਂ ਨੇ ਇੱਕ ਸਮੀਖਿਆ ਮੀਟਿੰਗ ਕੀਤੀ ਮਨਰੇਗਾ ਦੀਆਂ ਸਕੀਮਾਂ ਔਰ ਪ੍ਰਧਾਨ ਮੰਤਰੀ ਆਵਾਸ ਯੋਜਨਾ, ਉਹਦੇ ਵਿੱਚ ਜਿਹੜਾ ਲੋਕਾਂ ਨੂੰ ਪੈਸਾ ਦਿੱਤਾ ਜਾਂਦਾ ਹੈ। ਅਸਲ 'ਚ ਸਾਨੂੰ ਪਤਾ ਹੈ ਕਿ ਕੁਝ ਮਹੀਨੇ ਪਹਿਲਾਂ ਜਦੋਂ ਭਾਰਤੀ ਜਨਤਾ ਪਾਰਟੀ ਦੇ ਲੀਡਰ ਪੰਜਾਬ ਦੇ ਵਿੱਚ ਪਿੰਡ ਜਾਣ ਦੀ ਤਿਆਰੀ ਕਰ ਰਹੇ ਸੀ ਕਿ ਲੋਕਾਂ ਨੂੰ ਦੱਸੀਏ ਕਿ ਕੇਂਦਰ ਦੀਆਂ ਸਕੀਮਾਂ ਨਾਲ ਉਹਨਾਂ ਦਾ ਕਿਸ ਤਰ੍ਹਾਂ ਦਾ ਫਾਇਦਾ ਹੋ ਰਿਹਾ ਹੈ, ਤੇ ਉਹਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ। ਸੋ ਪੰਜਾਬ ਸਰਕਾਰ ਔਰ ਭਾਰਤੀ ਜਨਤਾ ਪਾਰਟੀ ਦੇ ਵਿਚਾਲੇ, ਕੇਂਦਰ ਦੇ ਵਿਚਾਲੇ ਛੱਤੀ ਦਾ ਅੰਕੜਾ, ਇਹ ਤਾਂ ਸਾਨੂੰ ਪਤਾ ਹੀ ਹੈ। ਹੁਣ ਇਹ ਹੋਰ ਜ਼ਿਆਦਾ ਦੋਵਾਂ ਧਿਰਾਂ ਦੇ ਵਿੱਚ ਸਿਆਸੀ ਗਰਮੀ ਆ ਸਕਦੀ, ਕਿਉਂਕਿ ਸ਼ਿਵਰਾਜ ਚੌਹਾਨ ਨੇ ਕੱਲ ਜਲੰਧਰ ਦੇ ਵਿੱਚ ਸਮੀਖਿਆ ਮੀਟਿੰਗ ਮੀਟਿੰਗ ਕੀਤੀ ਤੇ ਉਹ ਕਹਿੰਦੇ ਵੀ ਕੇਂਦਰ ਸਰਕਾਰ ਕੋਲੇ ਸ਼ਿਕਾਇਤਾਂ ਆ ਰਹੀਆਂ ਨੇ ਵੀ ਪੰਜਾਬ 'ਚ ਮਨਰੇਗਾ ਦੇ ਤਹਿਤ ਮਜ਼ਦੂਰਾਂ ਨੂੰ ਕੰਮ ਨਹੀਂ ਮਿਲ ਰਿਹਾ। ਔਰ ਮੈਨੂੰ ਵੀ ਇੱਕ ਦੋ ਟੈਲੀਫੋਨ ਆਏ ਮਨਦੀਪ ਜੀ, ਸ਼ਾਇਦ ਮਾਨਸਾ ਵਾਲੇ ਪਾਸਿਓਂ ਮੈਨੂੰ ਕਿਸੇ ਨੇ ਟੈਲੀਫੋਨ ਕੀਤਾ ਸੀ ਕਿ ਤੁਸੀਂ ਮਜ਼ਦੂਰਾਂ ਦੀ ਵੀ ਗੱਲ ਕਰੋ ਡੱਲਾ ਜੀ, ਮਜ਼ਦੂਰਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ ਜਿਹੜੀਆਂ ਮਨਰੇਗਾ ਵਰਗੀਆਂ ਸਕੀਮਾਂ ਨੇ। ਸੋ ਮੈਨੂੰ ਲੱਗਦਾ ਹੈ
ਇਹ ਡੱਲਾ ਜੀ, ਅਕਸਰ ਆਪਾਂ ਨੂੰ ਕਮੈਂਟ ਵੀ ਆਉਂਦੇ ਹੁੰਦੇ ਆ ਇਦਾਂ ਦੇ।
ਹਾਂ, ਕਈ ਵਾਰ ਕਮੈਂਟਸ ਵੀ ਇਸ ਤਰ੍ਹਾਂ ਦੇ ਆਉਂਦੇ ਨੇ।
ਜੀ
ਸੋ ਇਹ ਮਾਮਲਾ ਬਹੁਤ ਵੱਡਾ ਹੈ।
ਜੀ
ਅਗਰ ਨਰੇਗਾ, ਮਨਰੇਗਾ ਵਰਗੀਆਂ ਸਕੀਮਾਂ 'ਚ ਮਜ਼ਦੂਰਾਂ ਨੂੰ ਕੰਮ ਨਹੀਂ ਮਿਲ ਰਿਹਾ ਜਿਹੜਾ ਉਹਨਾਂ ਲਈ ਤੈਅ ਹੈ, ਤੇ ਇਹ ਚਿੰਤਾ ਦਾ ਵਿਸ਼ਾ ਹੈ। ਕੱਲ੍ਹ ਸਮੀਖਿਆ ਮੀਟਿੰਗ ਸੀ ਜਲੰਧਰ ਦੇ ਵਿੱਚ ਔਰ ਜਲੰਧਰ ਡੀਸੀ ਦਫ਼ਤਰ 'ਚ ਸਮੀਖਿਆ ਮੀਟਿੰਗ ਸੀ। ਸੋ ਉੱਥੇ ਸ਼ਿਵਰਾਜ ਚੌਹਾਨ ਨੇ ਦੱਸਿਆ ਕਿ ਅੱਠ ਸੌ ਬਿਆਲੀ ਕਰੋੜ ਰੁਪਏ ਜਾਰੀ ਹੋਣ ਦੇ ਬਾਵਜੂਦ ਸੋ ਜਿਹੜੇ ਬਹੁਤ ਸਾਰੇ ਮਜ਼ਦੂਰ ਨੇ ਉਹਨਾਂ ਨੂੰ ਕੰਮ ਨਾ ਮਿਲਣ ਦੀਆਂ ਸ਼ਿਕਾਇਤਾਂ ਆ ਰਹੀਆਂ ਨੇ, ਤੇ ਉਹ ਕਹਿੰਦੇ ਕਿ ਮਨਰੇਗਾ ਦੀਆਂ ਜਿਹੜੀਆਂ ਗੜਬੜੀਆਂ ਨੇ ਉਹਨਾਂ ਦੀ ਜਾਂਚ ਕੀਤੀ ਜਾਏਗੀ। ਉਹਨਾਂ ਨੇ ਹੁਕਮ ਦਿੱਤੇ ਡੀਸੀ ਨੂੰ ਵੀ ਕਿ ਇਹਨਾਂ ਦੀ ਜਾਂਚ ਕੀਤੀ ਜਾਵੇ, ਕਿੱਥੇ ਕਮੀ ਹੈ, ਕਿੱਥੇ ਗਲਤੀਆਂ ਨੇ, ਇਹ ਕੇਂਦਰ ਸਰਕਾਰ ਨੂੰ ਦੱਸਿਆ ਜਾਵੇ। ਬਾਕੀ ਉਹ ਕਹਿੰਦੇ ਕਿ ਜਿਹੜੇ ਰਾਹਤ ਜਿਹੜੇ ਕਰਕੇ ਜਿਹੜੇ ਰਿਲੀਫ ਸੀ, ਰਾਹਤ ਸੀ, ਇੱਕ ਅਸੀਂ ਚਾਰ ਸੌ ਵੀਹ ਕਰੋੜ ਰੁਪਏ ਦੇ ਫੰਡ ਭੇਜੇ ਸੀ, ਸਾਨੂੰ ਉਹਨਾਂ ਦੀ ਯੂਟਿਲਾਈਜੇਸ਼ਨ ਦੇ ਸਰਟੀਫਿਕੇਟ punjab ਸਰਕਾਰ ਨੇ ਨਹੀਂ ਭੇਜੇ। ਮਤਲਬ ਜਿਹੜਾ ਉਹ ਚਾਰ ਸੌ ਵੀਹ ਕਰੋੜ ਦਾ ਫੰਡ ਭੇਜਣ ਦੀ ਗੱਲ ਕਰ ਰਹੇ ਨੇ ਜਿਹੜੇ ਸ਼ਿਵਰਾਜ ਸਿੰਘ ਚੌਹਾਨ ਹੈ, ਉਹ ਕਹਿੰਦੇ ਉਹਦੀ ਵਰਤੋਂ ਦੇ ਸਰਟੀਫਿਕੇਟ ਸਾਨੂੰ punjab ਸਰਕਾਰ ਨੇ ਨਹੀਂ ਭੇਜੇ। ਸੋ ਇੱਕ ਤਰੀਕੇ ਨਾਲ ਮੈਨੂੰ ਲੱਗਦਾ ਅੱਜ punjab ਸਰਕਾਰ ਵੀ ਕੋਈ ਨਾ ਕੋਈ ਮੋੜਵਾਂ ਜਵਾਬ ਦੇਵੇਗੀ, ਭਾਵੇਂ ਮਨਰੇਗਾ ਤੇ ਦਵੇ ਤੇ ਭਾਵੇਂ ਆ ਚਾਰ ਸੌ ਵੀਹ ਕਰੋੜ ਫੰਡਾਂ ਦੇ ਮਾਮਲੇ ਤੇ ਦਵੇ। ਸੋ ਇਹ ਬੜਾ ਮਹੱਤਵਪੂਰਨ ਹੈ ਅੱਜ ਦਾ ਦਿਨ। ਉਂਝ ਅੱਜ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ punjab 'ਚ ਹੋਣੀਆਂ ਨੇ, ਉਹਦਾ ਕੋਡ ਆਫ ਕੰਡਕਟ ਵੀ ਲੱਗ ਸਕਦਾ ਹੈ। ਸੋ giani harpreet singh ਨੇ ਐਲਾਨ ਕੀਤਾ ਅਸੀਂ ਵੀ ਚੋਣਾਂ ਲੜਾਂਗੇ। ਸੋ punjab 'ਚ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਚੋਣਾਂ ਇੱਕ ਵਾਰੀ ਫੇਰ ਆਮ ਆਦਮੀ ਪਾਰਟੀ, ਕਾਂਗਰਸ, akali dal, ਬੀਜੇਪੀ ਔਰ ਪੁਨਰ ਸੁਰਜੀਤ akali dal, ਇਹਨਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਦੀ ਜਿਹੜੀ ਸਿਆਸੀ ਪੋਜੀਸ਼ਨ ਹੈ ਉਹ ਸਾਡੇ ਸਾਹਮਣੇ ਰੱਖੇਗੀ ਕਿ ਅੱਜ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਵੀ ਕੀ ਸੱਤਾ ਧਿਰ ਦਾ ਹੀ ਬੋਲਬਾਲਾ ਰਹਿੰਦਾ ਜਾਂ ਕੋਈ ਹੋਰ ਧਿਰ ਵੀ ਕਮਾਲ ਕਰਦੀ ਹੈ। ਸੋ sukhbir badal ਦੀ ਪਰਫਾਰਮੈਂਸ, giani harpreet singh ਦੀ ਪਰਫਾਰਮੈਂਸ, ਬੀਜੇਪੀ, ਆਮ ਆਦਮੀ ਪਾਰਟੀ, ਇਹਨਾਂ ਸਾਰਿਆਂ ਦੀ ਪਰਫਾਰਮੈਂਸ ਕੀ ਰਹਿੰਦੀ ਹੈ, ਇਹਦੇ ਤੇ ਵੀ ਲਗਾਤਾਰ ਨਿਗਾਹ ਬਣੀ ਰਹਿਣੀ ਹੈ। ਇਹ ਵੀ ਬਹੁਤ ਮਹੱਤਵਪੂਰਨ punjab ਦੇ ਵਿੱਚ ਇਹ ਚੋਣਾਂ ਮੰਨੀਆਂ ਜਾਂਦੀਆਂ ਨੇ ਔਰ ਇਹ ਚੋਣਾਂ ਪਹਿਲਾਂ ਹੀ ਕਾਫੀ ਮਹੀਨੇ ਲੇਟ ਨੇ ਔਰ ਇਹਨਾਂ ਚੋਣਾਂ ਤੋਂ ਬਾਅਦ ਫਿਰ ਜਿਹੜਾ ਵੱਡਾ ਮੁਕਾਬਲਾ ਸਤਾਈ ਚ ਹੋਣਾ ਹੈ, ਫਿਰ ਉਹਦਾ ਮਾਹੌਲ ਹੈ ਜਿਹੜਾ punjab 'ਚ ਉਹ ਬਣ ਵੀ ਰਿਹਾ ਤੇ ਉਹ ਹੋਰ ਵੀ ਬਣੇਗਾ। ਸੋ ਇਹਨਾਂ ਚੋਣਾਂ ਦਾ ਬਹੁਤ ਫਰਕ ਪਏਗਾ ਜੋ ਨਤੀਜਾ ਆਉਂਦਾ ਹੈ। ਉਂਝ ਔਰ punjab, ਸ਼ਿਵਰਾਜ ਚੌਹਾਨ ਔਰ punjab, ਇਹਨਾਂ ਦੇ ਵਿੱਚ ਵੀ ਪਰਸਪਰ ਜਿਹੜੀ ਟਕਰਾਅ ਵਾਲੀ ਬਿਆਨਬਾਜ਼ੀ ਹੈ, ਮੈਨੂੰ ਲੱਗਦਾ ਆਉਂਦੇ ਦਿਨਾਂ ਦੇ ਵਿੱਚ ਵਧੇਗੀ, ਜਿਸ ਤਰ੍ਹਾਂ ਦੀਆਂ ਸੰਭਾਵਨਾਵਾਂ ਲੱਗ ਰਹੀਆਂ।
ਜੀ ਸੋ ਡੱਲਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਇਹਨਾਂ ਸਾਰੇ ਅਹਿਮ ਸਵਾਲਾਂ ਦੇ ਉੱਪਰ ਆਪਣੇ ਵਿਚਾਰ ਸਾਂਝੇ ਕੀਤੇ ਆ। ਸੋ ਦਰਸ਼ਕਾਂ ਤੋਂ ਵੀ ਇਜਾਜ਼ਤ ਲੈਂਦੇ ਆ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।